ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਾਰੇ ਵਧੀਆ ਹੋਣੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮਿੱਤਰੋ, ਮਾਨ ਸਾਹਿਬ ਦੇ ਲਾਈਵ ਸ਼ੋਅ ਹੋਣ ਵਾਲੇ ਆ ਵੀਹ ਤਰੀਕ ਤੋਂ ਕੈਨੇਡਾ ਦੇ ਵਿੱਚ, ਤੇ ਨਾਲੇ ਵੀਹ ਤਰੀਕ ਤੋਂ ਪਹਿਲਾਂ ਮਾਨ ਸਾਹਿਬ ਦਾ ਇੱਕ Song ਹੈ BLUE EYES, ਜਿਹਦਾ ਟੀਜ਼ਰ ਮਾਨ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਰਿਲੀਜ਼ ਕੀਤਾ ਸੀ ਆਪਣੇ ਚੈਨਲ ਉੱਤੇ, ਤੇ ਉਹ ਵੀ ਆ ਸਕਦਾ ਹੈ ਤੇ ਨਾਲੇ ਲਾਈਵ ਸ਼ੋਅ ਦੇ ਵਿੱਚ ਉਸ Song ਨੂੰ ਗਾਇਆ ਜਾ ਸਕਦਾ ਹੈ। ਤੇ Karan Aujla ਬਾਈ ਦਾ ਲਾਈਵ ਸ਼ੋਅ ਸੀ ਦੁਬਈ ਦੇ ਵਿੱਚ, ਤੇ ਉਸ ਦੀ ਪੋਸਟਾਂ Karan Aujla ਬਾਈ ਨੇ ਆਪਣੇ ਇੰਸਟਾਗ੍ਰਾਮ ਤੇ ਪਾਈ ਹੈ, ਤੇ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਨਾਲੇ Sidhu Moosewala ਦਾ ਦੋ ਹਜ਼ਾਰ ਛੱਬੀ ਦੇ ਵਿੱਚ ਲਾਈਵ ਸ਼ੋਅ ਹੋਣ ਵਾਲਾ ਹੈ ਪੂਰੀ ਇੰਡਸਟਰੀ ਦੇ ਵਿੱਚ, ਪੂਰੇ ਮਤਲਬ ਇੰਟਰਨੈਸ਼ਨਲ ਲਾਈਵ ਸ਼ੋਅ ਹੋਣ ਵਾਲਾ ਹੈ ਜੀ ਹਰ ਜਗ੍ਹਾ। ਤੇ ਉਸ ਦੀ ਅਪਡੇਟ ਕੱਲ੍ਹ Sidhu Moosewala ਦੇ ਇੱਕ ਪੇਜ ਉੱਤੇ ਪਾਈ ਗਈ ਸੀ ਤੇ ਇੱਕ ਵੀਡੀਓ ਜੀ ਪਾਈ ਗਈ ਸੀ। ਤੇ ਨਾਲੇ ਮਿੱਤਰੋ, Chandra Brar ਦੀ E P ਆ ਰਹੀ ਹੈ Sad Hour, ਤੇ ਇਸ ਦੇ ਵਿੱਚ ਪੂਰੇ ਦੋ ਤਿੰਨ ਆਰਟਿਸਟ ਹੋਣ ਵਾਲੇ ਹੈ ਤੇ E P ਸੈਡ ਹੋਣ ਵਾਲੀ ਹੈ ਤੇ ਸੈਡ Song ਹੋਣ ਵਾਲੇ ਹੈ E P ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਹਿਲਾਂ Chandra Brar ਦੇ ਜਿਹੜੇ Song ਦੇਖਣ ਨੂੰ ਮਿਲੇ ਸੀ ਸੈਡ Song, ਉੱਦਾਂ ਦੇ Song ਹੋਣ ਵਾਲੇ ਆ, ਬਹੁਤ ਹੀ ਘੈਂਟ Song ਹੋਣ ਵਾਲੇ ਆ। ਇਸ E P ਦੇ ਵਿੱਚ ਹੈਪੀ ਰਾਏ ਕੋਟੀ ਵੀ ਹੋਣਗੇ ਤੇ ਨਾਲੇ ਬੀਤ ਬਲਜੀਤ ਵੀ ਹੋਣਗੇ। ਤੇ ਇਹ ਅੱਜ ਦੀ ਵੀਡੀਓ ਹੈ ਆਪਣੀ ਪੰਜਾਬੀ ਇੰਡਸਟਰੀ ਦੀ ਅਪਡੇਟ ਹੈ, ਤੇ ਬਾਕੀ ਵੀਡੀਓ ਦੇ ਵਿੱਚ ਆਪਾਂ ਕੱਲ੍ਹ ਮਿਲਾਂਗੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਨਾਲੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਬਾਕੀ ਸੁੱਖ ਰੱਖੇ ਰੱਬ, ਧੰਨਵਾਦ।